ਪਟਿਆਲਾ ਤੋਂ ਇੱਕ ਅਜਿਹਾ ਸ਼ਰਮਨਾਕ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਇੱਥੇ ਇੱਕ ਬੱਚੇ ਤੇ ਇੰਨਾ ਕੁ ਜ਼ਿਆਦਾ ਅਤਿਆਚਾਰ ਕੀਤਾ ਹੈ, ਜਿਸ ਨੇ ਲੋਕਾਂ ਦੇ ਦਿਲ ਦੇ ਵਿੱਚ ਚੀਸ ਪੈਦਾ ਕਰ ਦਿੱਤੀ। ਸਥਾਨਕ ਰਿਸ਼ੀ ਕਲੋਨੀ ਦੇ ਵਿੱਚ ਦਸ ਸਾਲਾ ਬੱਚੇ ਨੂੰ ਗਰਮ ਪ੍ਰੈਸ ਨਾਲ ਸਾੜਨ ਤੇ ਬੈਲਟ ਨਾਲ ਕੁੱਟਣ ਦੀ ਘਟਨਾ ਸਾਹਮਣੇ ਆਈ। ਇਸ ਘਟਨਾ ਦਾ ਖੁਲਾਸਾ ਇੱਕ ਸਮਾਜ ਸੇਵੀ ਸੰਸਥਾ ਨੇ ਕੀਤਾ ਹੈ। ਸੰਸਥਾ ਨੇ ਬੱਚੇ ਕੋਲ ਪਹੁੰਚ ਕੇ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਤੇ ਔਰਤ ਦੇ ਖਿਲਾਫ ਕੇਸ ਦਰਜ ਕਰਵਾਇਆ। ਕਿਹਾ ਗਿਆ ਕਿ ਬੱਚੇ ਨੂੰ ਪਰਿਵਾਰ ਨੇ ਗੋਦ ਲਿਆ ਸੀ, ਪਰ ਉਸ ਤੋਂ ਘਰ ਦੇ ਕੰਮ ਕਰਵਾਏ ਜਾਂਦੇ ਸਨ। ਜਦੋਂ ਘਰ ਦੀ ਸਫਾਈ ਅਤੇ ਹੋਰ ਕੰਮ ਨਹੀਂ ਕਰਦਾ ਸੀ ਤਾਂ ਉਸ ਨੂੰ ਕੁੱਟਿਆ ਜਾਂਦਾ ਸੀ ਤੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਘਰ ਦੇ ਵਿੱਚ ਰਹਿਣ ਵਾਲੀ ਤੀਹ ਸਾਲਾ ਔਰਤ ਬੱਚੇ ਨਾਲ ਕੁੱਟਮਾਰ ਕਰਦੀ ਸੀ। ਥਾਣਾ ਅਰਬਨ ਅਸਟੇਟ ਦੇ ਐਸਐਚਓ ਅਮਨਦੀਪ ਸਿੰਘ ਬਰਾੜ ਨੇ ਦੱਸਿਆ ਕਿ ਮੁਲਜ਼ਮ ਔਰਤ ਮਣੀ ਸ਼ਰਮਾ ਨੂੰ ਹਿਰਾਸਤ ਵਿੱਚ ਲੈ ਲਿਆ। ਇਸ ਮਾਮਲੇ ਬਾਰੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਮੁਖੀ ਸਤਪਾਲ ਸਿੰਘ ਪਾਲ ਖਰੋੜ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬੱਚੇ ਦੀ ਰੋਣ ਦੀ ਆਵਾਜ਼ ਸੁਣਨ ਤੋਂ ਬਾਅਦ ਗੁਆਂਢੀਆਂ ਨੇ ਸੂਚਨਾ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਇਸ ਬੱਚੇ ਦੀ ਭਾਲ ਅਤੇ ਤਸ਼ੱਦਦ ਹੋਣ ਬਾਰੇ ਸਬੂਤ ਇਕੱਠੇ ਕੀਤੇ ਜਾ ਰਹੇ ਸਨ। ਬੱਚੇ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਦੇਖ ਕੇ ਉਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੁਸਾਇਟੀ ਵੱਲੋਂ ਬਣਾਈ ਗਈ ਵੀਡੀਓ ਵਿੱਚ ਬੱਚਾ ਆਪਣੇ ਉੱਪਰ ਹੋਏ ਤਸ਼ੱਦਦ ਬਾਰੇ ਦੱਸਦਾ ਹੈ। ਪਾਲ ਖਰੋੜ ਵਾਸੀ ਪਿੰਡ ਲਚਕਾਣੀ ਦੇ ਬਿਆਨ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮ ਮਣੀ ਸ਼ਰਮਾ ਵਾਸੀ ਜੈਤੋ ਹਾਲ ਨਿਵਾਸੀ ਰਿਸ਼ੀ ਕਲੋਨੀ ਚੌਰਾ ਪਟਿਆਲਾ ਵਿਰੁੱਧ ਮਾਮਲਾ ਦਰਜ ਕਰਕੇ ਹਿਰਾਸਤ ਵਿੱਚ ਲੈ ਲਿਆ। ਉਸ ਤੇ ਭਾਰਤੀ ਦੰਡਾਵਲੀ ਦੀ ਧਾਰਾ ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਈ ਤਿੰਨ ਅਤੇ ਤਿੰਨ ਸੌ ਇਕਵੰਜਾ ਤਹਿਤ ਮਾਮਲਾ ਨੰਬਰ ਸੋਲਾਂ ਦਰਜ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਬੱਚਾ ਫਰੀਦਕੋਟ ਇਲਾਕੇ ਦੇ ਵਿੱਚ ਮੁਲਜ਼ਮ ਔਰਤ ਦੇ ਘਰ ਦੇ ਨੇੜੇ ਰਹਿੰਦਾ ਸੀ। ਆਰਕੈਸਟਰਾ ਦੇ ਵਿੱਚ ਕੰਮ ਕਰਨ ਵਾਲੀ ਮਣੀ ਸ਼ਰਮਾ ਇੱਥੇ ਬੁਟੀਕ ਤੇ ਬਿਊਟੀ ਪਾਰਲਰ ਵੀ ਚਲਾਉਂਦੀ ਸੀ। ਉਹ ਤਲਾਕਸ਼ੁਦਾ ਔਰਤ ਹੈ ਤੇ ਆਪਣੀ ਮਾਂ ਤੇ ਮਾਨਸਿਕ ਤੌਰ ਤੇ ਬਿਮਾਰ ਪਿਤਾ ਨਾਲ ਪਟਿਆਲਾ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਹੈ। ਉਸ ਨੇ ਇੱਕ ਸਾਲ ਪਹਿਲਾਂ ਹਲਫਨਾਮੇ ਤੇ ਬੱਚੇ ਨੂੰ ਗੋਦ ਲਿਆ ਸੀ। ਰਿਸ਼ੀ ਕਲੋਨੀ ਤੋਂ ਪਹਿਲਾਂ ਉਹ ਗੋਬਿੰਦ ਬਾਗ ਇਲਾਕੇ ਦੇ ਵਿੱਚ ਰਹਿੰਦੀ ਸੀ, ਜਿੱਥੇ ਇਸ ਬੱਚੇ ਤੇ ਤਸ਼ੱਦਦ ਹੋਣ ਬਾਰੇ ਜਾਣਕਾਰੀ ਸੰਸਥਾ ਤੱਕ ਪਹੁੰਚੀ। ਦਰਅਸਲ ਕਰੀਬ ਦੋ ਮਹੀਨੇ ਤੋਂ ਸਮਾਜ ਸੇਵੀ ਪਾਲ ਖਰੋੜ ਇਸ ਬੱਚੇ ਤੱਕ ਪਹੁੰਚਣ ਦੇ ਯਤਨਾਂ ਦੇ ਵਿੱਚ ਸਨ। ਇੱਕ ਫਰਵਰੀ ਨੂੰ ਬੱਚੇ ਕੋਲ ਪਹੁੰਚੇ ਉਸ ਨੂੰ ਜ਼ਖਮੀ ਹਾਲਤ ਵਿੱਚ ਬਰਾਮਦ ਕੀਤਾ ਤਾਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ। ਸ਼ਿਕਾਇਤ ਦਰਜ ਕਰਵਾਉਣ ਵਾਲੇ ਸਤਪਾਲ ਸਿੰਘ ਪਾਲ ਨੇ ਦਾਅਵਾ ਕੀਤਾ ਕਿ ਬੱਚੇ ਨੂੰ ਗੋਦ ਨਹੀਂ ਲਿਆ ਗਿਆ, ਸਗੋਂ ਖਰੀਦਿਆ ਗਿਆ। ਉਹਨਾਂ ਦਾ ਕਹਿਣਾ ਕਿ ਬੱਚੇ ਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ ਸੀ, ਜਿਸ ਤੋਂ ਬਾਅਦ ਮਤਰੇਈ ਮਾਂ ਨੇ ਇਹਨਾਂ ਦੋਵੇਂ ਭਰਾਵਾਂ ਨੂੰ ਪਾਲਣ ਤੋਂ ਇਨਕਾਰ ਕਰ ਦਿੱਤਾ ਹੈ। ਬੱਚੇ ਦੇ ਬਾਪ ਨੇ ਮਨੀਸ਼ ਸ਼ਰਮਾ ਨੂੰ ਬੇਟਾ ਵਿੱਚ ਵੇਚ ਦਿੱਤਾ ਤੇ ਦੂਜਾ ਬੱਚਾ ਕਿਸੇ ਹੋਰ ਨੂੰ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਪੁਲਿਸ ਨੂੰ ਮਾਮਲੇ ਦੀ ਜਾਂਚ ਕਰਕੇ ਬੱਚੇ ਦੇ ਪਿਤਾ ਨੂੰ ਦਾਇਰੇ ਦੇ ਵਿੱਚ ਲਿਆਉਣਾ ਚਾਹੀਦਾ ਹੈ। Bureau report, Akhandlok.